ਇਹ ਉਸ ਛੇ ਸਾਲ ਦੀ ਬੱਚੀ ਦੀ ਤਸਵੀਰ ਹੈ ਜਿਹੜੀ ਇਸ ਵੇਲੇ ਇਸ ਦੁਨੀਆ ਦੇ ਵਿੱਚ ਨਹੀਂ ਹੈ ਤੇ ਮਾਂ ਦੀਆਂ ਚਾਰ ਕੁੜੀਆਂ ਸੀ। ਸੋ ਛੋਟੀ ਕੁੜੀ ਸਭ ਤੋਂ ਜ਼ਿਆਦਾ ਲਾਡਲੀ ਸੀ। ਸੋ ਅੱਜ ਵੀ ਉਹ ਘਰ ਦੇ ਪਰਿਵਾਰ ਦੇ ਜੀਆਂ ਦੇ ਦਿਲਾਂ ਦੇ ਵਿੱਚ ਜ਼ਰੂਰ ਵਸਦੀ ਹੈ। ਸੋ ਮਾਂ ਨਾਲ ਗੱਲ ਕਰਾਂਗੇ ਕਿ ਆਖਿਰ। ਭੈਣ ਜੀ, ਨਾਮ ਕੀ ਤੁਹਾਡਾ?
ਕੋਮਲ।
ਕੋਮਲ ਜੀ, ਚਾਈਨਾ ਡੋਰ ਸਰਕਾਰਾਂ ਭਾਵੇਂ ਜਿੰਨੀਆਂ ਮਰਜ਼ੀ ਦਾਅਵੇ ਕਰ ਰਹੀਆਂ, ਲੇਕਿਨ ਅੱਜ ਵੀ ਲੋਕਾਂ ਦੀ ਜਾਨ ਨਾਲ ਖਿਲਵਾੜ ਕਰ ਰਹੀ ਹੈ ਚਾਈਨਾ ਡੋਰ। ਤੁਹਾਡੀ ਬੇਟੀ ਛੇ ਸਾਲ ਦੀ ਮਹਿਜ਼ ਬੇਟੀ ਸੀ, ਸਭ ਤੋਂ ਛੋਟੀ ਬੇਟੀ ਸੀ, ਤੁਹਾਡੀ ਸਭ ਤੋਂ ਪਿਆਰੀ ਸੀ, ਉਹ ਮੌਤ ਦੇ ਕਿਵੇਂ ਹੋਇਆ ਸਾਰਾ ਹਾਦਸਾ?
ਸਰ, ਭੋਗ ਤੇ ਗਈ ਸੀ ਪਾਪਾ ਆਪਣੇ ਨਾਲ ਤੇ ਆਉਂਦਿਆਂ ਹੋਇਆਂ ਉਹਦੇ ਗਲੇ 'ਚ ਡੋਰ ਫਿਰ ਗਈ, ਪਤਾ ਹੀ ਨਹੀਂ ਚੱਲਿਆ ਉਹਨੂੰ।
ਹੂੰ।
ਯਕਦਮ ਉਹਨੇ ਗਲੇ ਨਾਲ ਨਾੜਾਂ ਉਹਦੀਆਂ ਜਿਹੜੀਆਂ ਬਲੋਕ ਕਰਤੀਆਂ। ਉੱਥੋਂ ਹੀ ਹਸਪੀਟਲ ਲੈ ਗਏ, ਉਹਨਾਂ ਪੱਟੀ ਕਰਾ ਕੇ ਘਰ ਭੇਜ ਦਿੱਤਾ ਵੀ ਲੈ ਜਾਓ।
ਹੂੰ। ਤੇ ਅਹ, ਜੇ ਗੱਲ ਕਰੀਏ ਤੁਹਾਡੇ ਕਿੰਨੇ ਬੱਚੇ, ਵਿਆਹ ਕਦੋਂ ਹੋਇਆ ਸੀ, ਅੱਜ ਤੁਹਾਡੇ ਕਿੰਨੇ ਬੱਚੇ ਆ ਤੇ ਅਹ, ਵੱਡੀ ਬੇਟੀ ਜਿਹੜੀ ਹੈ ਅਹ, ਉਹ ਕਿੰਨੀ ਉਮਰ ਹੈ ਉਹਦੀ?
ਸਰ, ਗਿਆਰਾਂ ਸਾਲ ਵਿਆਹ ਨੂੰ ਹੋ ਗਏ ਆ। ਗੁੜੀਆ ਮੇਰੀ ਦਸਾਂ ਸਾਲਾਂ ਦੀ ਹੈ ਵੱਡੀ, ਉਹ ਹੈਗੀ ਛੇ ਸਾਲ ਦੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਸਰਕਾਰ ਤੇ ਬਹੁਤ ਦਾਅਵੇ ਕਰਦੀ ਚਾਈਨਾ ਡੋਰ ਨੂੰ ਬੰਦ ਕਰਨ ਦੇ, ਪੁਲਿਸ ਵੀ ਅ, ਚਾਈਨਾ ਡੋਰ ਦੇ ਜਿਹੜੇ ਗੱਟੂ ਫੜਨ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੈ, ਹਮੇਸ਼ਾ ਛਾਪੇਮਾਰੀ ਵੀ ਕਰਦੀ ਹੈ।
ਹਾਂਜੀ ਸਰ, ਕਰਦੇ ਆ ਪਰ ਬੰਦ ਨਹੀਂ ਨਾ ਕਰਦੀ ਸਰਕਾਰ। ਇਹੋ ਹੀ ਅਮ, ਸਾਡਾ ਫੈਸਲਾ ਵੀ ਸਾਡੀ ਤੇ ਚੱਲ ਗਈ, ਗਾਂਹ ਕਿਸੇ ਦਾ ਹੋਰ ਦਾ ਨਾ ਬੱਚਾ ਇਸ ਤਰ੍ਹਾਂ ਵੀ ਜਾਏ ਹੈਗਾ। ਇਹ ਡੋਰਾ ਜਿਹੜੀ ਬੰਦ ਕਰਨੀ ਚਾਹੀਦੀ ਹੈ।
ਮੈਂ ਢਪਈ ਰੋਡ ਤੋਂ ਆ ਰਿਹਾ ਸੀ, ਸੈਲੀਬ੍ਰੇਸ਼ਨ ਮੋਲ ਤੇ ਪੁਲ ਚੜ੍ਹਿਆ, ਪੁਲ ਥੋੜ੍ਹਾ ਜਿਹਾ ਅਗਾਂਹ ਜਾ ਕੇ ਨਾਲ ਡੋਰਾ ਆਈ, ਡੋਰਾ ਦੇ ਨਾਲ ਮਤਲਬ ਤੋਂ ਨਾਲੀ ਵੱਢੀ ਗਈ ਗਲੇ ਦੀ।
ਹੂੰ। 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 ਫਿਰ ਫਿਰ ਤੁਸੀਂ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਜੀ, ਉੱਥੇ ਉਹਨਾਂ ਨੇ ਉਸ ਵੇਲੇ ਕਹਿ ਕਹਿੰਦੇ ਮੌਤ ਹੋ ਗਈ।
ਮੋਟਰਸਾਈਕਲ ਉੱਥੇ ਸੁੱਟ ਕੇ?
ਹਾਂਜੀ, ਮੋਟਰਸਾਈਕਲ ਉੱਥੇ ਸੁੱਟ ਗਏ ਜੀ, ਮੋਟਰਸਾਈਕਲ ਉੱਥੇ ਸੁੱਟ ਗਏ।
ਹੂੰ।
ਉੱਥੋਂ ਜਦੋਂ ਵਾਪਸ ਆਏ ਆ ਹਸਪੀਟਲ, ਪਲਸ ਹਸਪੀਟਲ ਹੈਗਾ ਇੱਥੇ ਬਟਾਲਾ ਰੋਡ 'ਤੇ, ਉੱਥੋਂ ਉਹਨਾਂ ਨੇ ਕੀਤਾ ਚੈੱਕ ਚੁੱਕ, ਕਹਿੰਦੇ ਨਹੀਂ ਜੀ, ਖਤਮ ਹੋ ਗਈ ਜੀ ਡੋਰ।
ਹੂੰ। ਕੀ ਲੱਗਦਾ ਤੁਹਾਨੂੰ ਕਿ ਅਹ, ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਤੁਹਾਡਾ ਘਰ ਦਾ ਜੀ ਗਿਆ, ਤੁਹਾਡੀ ਸਭ ਤੋਂ ਛੋਟੀ ਬੇਟੀ ਸੀ ਜਿਹਨੂੰ ਸ਼ਾਇਦ ਸਭ ਤੋਂ ਜ਼ਿਆਦਾ ਪਿਆਰ ਕਰਦੇ ਆ ਮਾਪਿਓ, ਸਭ ਤੋਂ ਛੋਟੇ ਬੱਚੇ ਨੂੰ ਅਹ, ਜ਼ਿਆਦਾ ਪਿਆਰ ਕਰਦੇ ਆ, ਕੀ ਲੱਗਦਾ ਕਿ ਕਾਰਵਾਈ ਹੋਣੀ ਚਾਹੀਦੀ ਹੈ, ਚਾਈਨਾ ਡੋਰ ਪੂਰੀ ਤਰ੍ਹਾਂ ਨਾਲ ਬੰਦ ਹੋਣੀ ਚਾਹੀਦੀ?
ਉਹੀ ਕਹਿੰਦੇ ਵੀ ਚਲੋ ਸਰ ਸਾਡਾ ਤੇ ਚੱਲ ਗਿਆ ਜਿਹੜਾ ਜਾਣਾ, ਹੁਣ ਗਾੜੀ ਤੇ ਨਾ ਕਿਸੇ ਦਾ ਜਾਵੇ। ਹੁਣ ਵੱਲੇ ਵੱਲੇ ਵੀ ਇੱਕ ਉੱਦਣ ਵੀ ਡੋਰ ਫਿਰੀ, ਉਹ ਵੀ ਬੰਦੇ ਦੀ ਮੌਤ ਹੋ ਗਈ। ਥਾਣਾ ਵੀ ਲੱਗ ਗਏ, ਪੁਲਿਸ ਵੀ ਲੱਗ ਗਏ ਆ, ਉਹ ਵੀ ਨਹੀਂ ਕੁਛ ਕਰਦੇ। ਥਾਣਾ ਤੇ ਲੱਗ ਹੀ ਨਾ ਲਾਗੇ, ਥਾਣਾ ਲਾਗੇ, ਚਲੋ ਮੇਲਾ ਵਾ ਬਾਬੇ ਦਾ ਤੇ, ਪਰ ਉਹਨਾਂ ਨੂੰ ਵੀ ਨਹੀਂ ਡੱਕਦੇ। ਉਹ ਵੀ ਮੁੰਡਾ ਇਸੇ ਕਰਕੇ ਮਰਿਆ, ਡੋਰਾ ਤੇ ਫਿਰ ਗਈ ਉਹਦੀ ਵੀ।
ਕਿ ਤੁਸੀਂ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੇ ਕਦਮ ਚੁੱਕੋਗੇ ਜਿਹਦੇ ਨਾਲ ਚਾਈਨਾ ਡੋਰ ਬੰਦ ਹੋ ਸਕੇ, ਕਿ ਕਿਸੇ ਹੋਰ ਘਰ ਦਾ ਜੀ ਨਾ ਜਾਏ?
ਉਹੀ ਤਾਂ ਅਸੀਂ ਕਹਿ ਰਹੇ ਹਾਂ ਜੀ, ਇਹ ਗਾੜੀ ਬੰਦ ਕਰਨੀ ਚਾਹੀਦੀ, ਜਿੱਥੋਂ ਬਣਦੀ ਉੱਥੋਂ ਬੰਦ ਕਰਾ ਲਓ, ਦੂਜੇ ਨੂੰ ਤਾਂ ਫਾਇਦਾ ਕੋਈ ਨਹੀਂ ਕਹਿਣ ਦਾ। ਉਹ ਤੇ ਫਿਰ ਛੋਟਾ ਆਏਗਾ, ਦੋ ਸਾਲ ਜੇਲ੍ਹੇ ਲਾਊਗਾ, ਤਿੰਨ ਸਾਲ ਲਾਊਗਾ, ਫਿਰ ਉਹਨੇ ਇਹੀ ਕੰਮ ਕਰਨਾ।
ਸੋ ਘਰ ਦੇ ਜੀ ਜ਼ਰੂਰ ਇਸ ਵੇਲੇ ਦੁਖੀ ਹੈ, ਕਿਉਂਕਿ ਅ, ਜਿਹੜੇ ਅ, ਇਹ ਉਹ ਪਲਕ ਬੇਟੀ ਹੈ ਜਿਸ ਨੂੰ Instagram ਦੇ ਬਣਾਉਣ ਦਾ ਵੀ ਕਾਫੀ ਸ਼ੌਂਕ ਸੀ। ਸੋ ਅ, ਲੇਕਿਨ ਅੱਜ ਇਹ ਕੁੜੀ ਇਸ ਦੁਨੀਆ ਦੇ ਵਿੱਚ ਨਹੀਂ ਹੈ। ਪਰਿਵਾਰ ਵਾਲੇ ਮੰਗ ਜ਼ਰੂਰ ਕਰ ਰਹੇ ਹੈ ਕਿ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ, ਚਾਈਨਾ ਡੋਰ ਤੇ ਕੜੀ ਕਾਰਵਾਈ ਹੋਣੀ ਚਾਹੀਦੀ। ਸਰਕਾਰਾਂ ਨੂੰ ਇਸ ਬਾਰੇ ਸੋਚਣਾ ਚਾਹੀਦਾ ਤਾਂ ਕਿ ਕਿਸੇ ਹੋਰ ਚ ਘਰ ਦਾ ਜੀ ਨਾ ਜਾਏ। ਲੇਕਿਨ ਕੀ ਆਉਣ ਵਾਲੇ ਸਮੇਂ ਦੇ ਵਿੱਚ ਚਾਈਨਾ ਡੋਰ ਬੰਦ ਹੋ ਪਾਏਗੀ? ਕੀ ਸਰਕਾਰ ਕਾਰਵਾਈ ਕਰੇਗੀ? ਕਿ ਲੋਕ ਕਦਮ ਚੁੱਕੂਗੇ? ਕਿਉਂਕਿ ਅਗਰ ਲੋਕ ਕਦਮ ਚੁੱਕਣ, ਲੋਕ ਚਾਈਨਾ ਡੋਰ ਨਾਲ ਪਤੰਗ ਉਡਾਣੀ ਬੰਦ ਕਰ ਦੇਣ, ਤੇ ਸ਼ਾਇਦ ਕਿਸੇ ਘਰ ਦਾ ਜੀ ਨਾ ਜਾਏ। ਲੇਕਿਨ ਰੋਸ਼ ਜ਼ਰੂਰ ਹੈ। ਸੋ।